ਲੋਕ ਸਭਾ ਹਲਕਾ ਸੁਮਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਅੱਜ ਮਲੇਰਕੋਟਲਾ ਸਹਿਰ ਦੇ ਅੰਦਰ ਟਰੈਕਟਰ ਉੱਪਰ ਬੈਠ ਕੇ ਰੋਡ ਸ਼ੋਅ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਮਹਲਾ ਭੂਮਸੀ ਬੀਕੇ ਪਹਾੜੀ ਚੋਣ ਜਲਸੇ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅਸੀਂ ਚੰਡੀਗੜ੍ਹ ਨੂੰ ਪੰਜਾਬ ਮੰਨਦੇ ਹਾਂ ਉੱਥੇ ਵੀ ਪਾਰਟੀ ਦਾ ਉਮੀਦਵਾਰ ਖੜਾ ਕੀਤਾ ਹੈ। ਇਸ ਤੋਂ ਇਲਾਵਾ ਹਰਿਆਣਾ ਵਿੱਚ ਵੀ ਕਈ ਸੀਟਾਂ ਉੱਪਰ ਆਪਣੀ ਪਾਰਟੀ ਦੇ ਉਮੀਦਵਾਰ ਖੜੇ ਕੀਤੇ ਨੇ ਜਿਹੜੇ ਕਿ ਪਹਾੜੀ ਬਹੁਮਤ ਨਾਲ ਚੋਣ ਜਿੱਤ ਕੇ ਲੋਕ ਸਭਾ ਵਿੱਚ ਪਹੁੰਚਣਗੇ। ਮਲੇਰ ਕੋਟਲਾ ਤੋਂ ਸਰਬਜੀਤ ਸਿੰਘ ਰਟੋਲਾ ਦੀ ਰਿਪੋਰਟ ਸਾਥ ਸੰਗਤ ਜੀ ਨਿਮਰਤਾ ਸਾਹਿਬ ਆਪ ਲੋਕ ਫਤਿਹ ਬਣਾਉਣਾ ਫਤਿਹ ਬਣਾ ਰਹੇ ਵਾਈਫ ਜੀ ਦਾ ਖਾਲਸਾ ਵਾਈਫ ਜੀ ਦੀ ਫਤਿਹ ਤੇ ਅਸਲਾਮੁਅਲੈਕਮ ਵਾਲੇਕਮ ਸਤ ਸਲਾਮ ਅਲੈਕੁਮ ਵਾਅਲੈਕੁਮ ਸਲਾਮ ਤੁਹਾਡੇ ਮੋਦੀ ਹੈ ਤੇ ਅਸੀਂ ਵੀ ਤਾਂ ਹੈਗੇ ਆਂ ਫਿਰ ਮੋਟਕ ਚਿਉਣੀ ਨਿਕਲਦੀ ਸਲਾਮ ਸਲਾਮ ਅਲੈਕੁਮ ਵਾਅਲੈਕੁਮ ਸਲਾਮ ਸੋ ਸਤਿਕਾਰਯੋਗ ਸਭ ਸੰਗਤ ਜੀ ਇਹ ਬਹੁਤ ਵੱਡਾ ਮੌਕਾ ਹੈਗਾ ਜਿਹੜਾ ਇੰਡੀਆ ਦੇ ਵਿੱਚ ਤਬਦੀਲੀ ਕਰਨ ਦੀ ਕੋਸ਼ਿਸ਼ ਬੀਜਪੀ ਤੇ ਆਰਐਸਐਸ ਕਰ ਰਹੇ ਨੇ ਜਿਹਨਾਂ ਦੇ ਮੈਨੀਫੈਸਟੋ ਦੇ ਵਿੱਚ ਲਿਖਿਆ ਹੈ ਕਿ ਜੇਪੀ ਬੀਜਪੀ ਤੇ ਆਰਐਸਐਸ ਦੀ ਸਰਕਾਰ ਬਣੀ ਤੇ ਇੰਡੀਆ ਦਾ ਨਾਮ ਤਬਦੀਲ ਕਰਕੇ ਭਾਰਤ ਰੱਖਿਆ ਜਾਊਗਾ ਉਸ ਤੋਂ ਬਾਅਦ ਹਿੰਦੂ ਰਾਸ਼ਟਰ ਬਣਾਇਆ ਜਾਊਗਾ ਇਹ ਸਾਨੂੰ ਬਿਲਕੁਲ ਤਬੂਲ ਨਹੀਂ ਹੈ ਅਸੀਂ ਧਰਮ ਨਿਰਪੱਖ ਲੋਕ ਹੈਗੇ ਹਾਂ ਸਾਰਿਆਂ ਦੀ ਅਸੀਂ ਇੱਜ਼ਤ ਕਰਦੇ ਹਾਂ ਕਿ ਸਾਰੇ ਧਰਮ ਸਾਡੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਪਰਫਲਤ ਹੋਏ ਤੇ ਸਰਦੀ ਗੱਲ ਹੈ ਚੰਡੀਗੜ੍ਹ ਕੰਡੇ ਪੰਜਾਬ ਦਾ ਪਰ ਕੱਲੇ ਵੀ ਬਾਦਲ ਝੜਿਆ ਨੇ ਚੰਡੀਗੜ੍ਹ ਦੇ ਵਿੱਚ ਕੈਂਡੀਡੇਟ ਨਹੀਂ ਖੜਾ ਕੀਤਾ ਆਪਣੀ ਪਾਰਟੀ ਨੇ ਚੰਡੀਗੜ੍ਹ ਦੇ ਵਿੱਚ ਵੀ ਕੈਂਡੀਡੇਟ ਲਖਬੀਰ ਸਿੰਘ ਖੜਾ ਕਰਤਾ ਜਿਵੇਂ ਸਾਰੇ ਪੰਜਾਬ ਦੇ ਵਿੱਚ ਸਾਡੇ ਚੋਣ ਨਿਸ਼ਾਨ ਬਾਲਤੀ ਹੈ ਇਸੇ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਵੀ ਚੋਣ ਨਿਸ਼ਾਨ ਬਾਲਤੀ ਹੈ ਫਿਰ ਆਪਾਂ ਕਹਿੰਦੇ ਐ ਕਿ ਪੰਜਾਬੀ ਬੋਲਦੇ ਇਲਾਕੇ ਹਰਿਆਣੇ ਦੇ ਵਿੱਚ ਰਹੇਗੇ ਬਾਦਲਾ ਨੇ ਕਦੇ ਆਪਣਾ ਕਾਲੀ ਦਲ ਦਾ ਉਮੀਦਵਾਰ ਹਰਿਆਣੇ ਜੀ ਜੀ ਖੜਾ ਕੀਤਾ ਆਪਣੀ ਪਾਰਟੀ ਨੇ ਹਰਿਆਣੇ ਦੇ ਵਿੱਚ ਵੀ ਕਰਨਾਲ ਤੇ ਕੁਝ ਇਲਾਕਾ ਆਪਣੇ ਉਮੀਦਵਾਰ ਖੜੇ ਕਰਤੇ ਐ ਹੰਢੇ ਚਾਰ ਨਿਸ਼ਾਨ ਬਾਲਤੀਏ ਸੁਵੀਰੋ ਬੀਪੀਓ ਜਿੱਥੇ ਤੁਸੀਂ ਹਰਿਆਣਾ ਚੰਡੀਗੜ੍ਹ ਪੰਜਾਬ ਦੇ ਵਿੱਚ ਤੇਰੀ ਫੁਰਾਈ ਸਨੇਹਾ ਰਹੀ ਜੇ ਸਨੇਹ ਦੇ ਸਾਇਦਿਓ ਅਸੀਂ ਤੁਹਾਡੇ ਬਹੁਤ ਮਸ਼ਕੂਰ ਹੋਵਾਂਗੇ ਜਿਉਂ ਕਰਕੇ ਅੱਜ ਜੀ ਮੰਗਦੇ ਆ ਕਿ ਬਾਰਡਰ ਖੋਲ ਦਿੱਤਾ ਜਾਵੇ ਮੈਂ ਹੁਣ ਗੱਲ ਕਰਦਾ 1984 ਦੀ ਜਦੋਂ ਇੰਦਰਾ ਗਾਂਧੀ ਤੇ ਕਾਂਗਰਸ ਨੇ ਦਰਬਾਰ ਸਾਹਿਬ ਦੇ ਵਿੱਚ ਫੌਜਾਂ ਪੇਜ ਇੱਕ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਬਕਾਲ ਤਖਤ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਸਾਡੇ ਜੀਵਨ ਨੂੰ ਸંત ਜ네ਤ ਸਿੰਘ ਭਿੰਡਾਵਾਲੇ ਨੂੰ ਸ਼ਹੀਦ ਕਰ ਦਿੱਤਾ ਇੱਕ ਗਰਦਾਸ ਤੋਂ ਬਾਅਦ ਤੁਹਾਨੂੰ ਪਤਾ ਹੈ ਮੋਦੀ ਕਿ ਅੱਜ ਸਿੱਖ ਬੀਬੀਆਂ ਸਵੇਰੇ 11 ਵਜੇ ਜਾ ਕੇ ਸੁਖਮੀ ਸਾਹਿਬ ਦਾ ਪਾਠ ਕਰਨੀ ਹੈ 40 ਸਾਲ ਹੋ ਗਏ ਸਿੱਖ ਭੁੱਲਿਆ ਨਹੀਂ ਹੈ ਇਹ ਭਾਜਪਾ ਦੇ ਆਕਵਾ ਨੇ ਐਲਕੇਟ ਵਾਣੀ ਨੇ ਕਿਹਾ ਸੀ ਇਹ ਹਮਲਾ ਫੌਜ ਦਾ ਦੋ ਸਾਲ ਪਹਿਲਾਂ ਹੋਣਾ ਚਾਹੀਦਾ ਸੀ ਔਰ ਵਾਰਜਪਾਈ ਨੇ ਕਿਹਾ 인드ਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ ਅਸੀਂ ਕੋਟ ਨਹੀਂ ਸਕਦੇ 1986 ਦੇ ਵਿੱਚ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ 1986 ਦੇ ਵਿੱਚ ਜੇ ਜੀਵ ਗਾਂਧੀ ਪ੍ਰਾਈਮ ਮਿਨਿਸਟਰ ਸੀ ਉਸਨੇ ਆਰਡਰ ਦੇਤੇ ਕਿ ਬਬਰੀ ਮਕਸਦ ਦੇ ਗੇਟ ਤੇ ਦਰਵਾਜ਼ੇ ਖੋਲ ਦੋ ਉਹਦੇ ਵਿੱਚ ਜੋ ਇਹ ਬਜਗਿੰਤੀ ਚਾਹੀਦੀ ਹੈ ਆਪਣੀ ਚਰਨਜੀਤਜੀਤ ਸਰਦੀ ਹੈ 1992 ਦੇ ਵਿੱਚ ਬੀਜੇਪੀ ਤੇ ਆਰਐਸਐਸ ਦੇ ਲਿਖੇ ਹੋ ਕੇ ਇਨਕਲੇਡ ਵਾਨੀ ਮੋਢੀ ਸੀ ਬਬਰੀ ਮਸਜਿਦ ਨੂੰ ਸ਼ਹੀਦ ਕਰ ਦਿੱਤਾ ਸ਼ਹੀਦ ਕਰ ਦਿੱਤਾ ਸੈਂਟਰ ਦੇ ਵਿੱਚ ਯਾਦ ਰੱਖਿਆ ਹੁਣ ਕਾਂਗਰਸ ਨੇ ਸਰਦਾਰ ਸਿੰਘ ਨਨ ਸਮਰਾਉ ਦੇ ਨਨ ਸਮਰਾਉ ਆਪਣੀ ਸੁਭਾ ਸੰਵਧਾਨਿਕ ਕਾਗਤ ਬੰਦ ਕੇ कानूनी तो तौर देबरी मस्जिद को शहीद तो रोक सकता से राव ने नहीं किया बबरी मस्जिद शहीद होगी फिर अगे मैं क्ला सुप्रीम कोर्ट केस चल पिया सुप्रीम कोर्ट जो केस चलिया ਸਿਪਰੀਮ ਕੋਰਟ ਦਾ ਚੀਫ ਜਸਟਿਸ ਰੰਜਨ ਗੋਗੋਈ ਸੀ ਉਹ ਨੇ ਆਪਣੇ ਘਰ ਦੇ ਵਿੱਚ ਜਿਹੜੀ ਬੀਬੀ ਕੰਮ ਕਰਦੀ ਸੀ ਉਹਦੇ ਨਾਲ ਛੇੜਖਾਨੀ ਕਰਤੀ ਇਹ ਪੁਲਿਸ ਦਾ ਕੇਸ ਬਣਦਾ ਪਰ ਸੁਪਰੀਮ ਕੋਰਟ ਦੇ ਜੱਜਾਂ ਨੇ ਕਿਹਾ ਜੀ ਅਸੀਂ ਇਹ ਕੇਸ ਅणि ਜੇ ਬੇਚਨੀ ਜਾਣ ਦੇਣਾ ਅਸੀਂ ਕਮੇਟੀ ਬਣਾਉਣੀ ਜੀ ਦੇ ਵਿੱਚ ਅਸੀਂ ਫੈਸਲਾ ਕਰਾਂਗੇ ਕਿ ਚੀਫ ਜਸਟਿਸ ਨੇ ਇਹ ਮਾੜਾ ਕੰਮ ਕੀਤਾ ਕਿ ਨਹੀਂ ਕੀਤਾ ਜਿਹੜੀ ਪੀਪੀ ਦੇ ਉੱਤੇ ਇਹ ਛੇੜਖਾਮ ਕੀਤੀ ਸੀ ਉਹ ਸੁਪਰੀਮ ਕੋਰਟ ਦੇ ਜੱਜਾਂ ਦੇ ਸਾਹਮਣੇ ਕਮੇਟੀ ਜੇ ਆਈ ਉਹ ਕਹਿੰਦੇ ਜੀ ਮੈਂ ਆਪਣੇ ਕਾਨੂੰਨੀ ਹੱਕ ਅਨੁਸਾਰ ਅੰਦੀ ਦਫਾ 21 ਦੇ ਥੱਲੇ ਮੰਗਦੀ ਹੈ ਜੀ ਮੇਰਾ ਵਕੀਲ ਮੇਰੇ ਵੱਲੋਂ ਪੇਸ਼ ਹੋਵੇ ਸੁਪਰੀਮ ਕੋਰਟ ਦੇ ਜੱਜਾਂ ਦੀ ਕਮੇਟੀ ਨੇ ਆਪਣਾ ਸੰਵਿਧਾਨ ਤੋੜ ਕੇ ਉਸ ਬੀਬੀ ਨੂੰ ਇਜ਼ਾਜ਼ਤ ਨਹੀਂ ਦਿੱਤੀ ਉਹ ਆਪਣਾ ਵਕੀਲ ਉਹਦੇ ਲਈ ਕਮੇਟੀ ਦੇ ਅੱਗੇ ਪੇਸ਼ ਹੋਵੇ ਇੱਥੋਂ ਤੱਕ ਜ਼ੁਲਮ ਕੀਤਾ ਜੇਕ ਨਿਕਲੀ ਪਈ ਆ ਮੀਤ ਹਿਆਰ ਤੇ ਭਗਵੰਤ ਮਾਨ ਵੀਰ ਦੀ ਪਿੰਡਾਂ ਚੰਨਾਂ ਨੂੰ ਮੂੰਹ ਕੋਈ ਲਾਵੇ ਨਾ ਹੁਣ ਇਹਨਾਂ ਦੀਆਂ ਗੱਲਾਂ ਵਿੱਚ ਕੋਈ ਆਵੇ ਨਾ ਜਿਹੜਾ ਪਾਲੀ ਫਿਰਦੇ ਉਹ ਬਹਿਮ ਤੁਸੀਂ ਉਹ ਬਹਿਮ ਵੀ ਕੱਟਾਂਗੇ ਤੁਹਾਡਾ ਮੀਤ ਆਇਆ ਛੱਡ ਭਾਵੇਂ ਬਰਾਬਰ ਕੇਜਰੀਆਲ ਖੜਾ ਲਈ ਧੜਕੇ ਹਟੂਗਾ ਸਿਮਰਨਜੀਤ ਸਿੰਘ ਮਾਨ ਥੋੜੀ ਧੌਣ ਤੇ ਗੋਡਾ ਮੀਤ ਆਇਆ ਡਰਦਾ ਨਹੀਂ ਸੌਂਦਾ ਜਿਹੜਾ ਸੁਪਨੇ 'ਚ ਸਿਮਰਨਜੀਤ ਸਿੰਘ ਮਾਨ ਰੋਂਦਾ ਸੋਚ-ਸੋਚ ਰੋਇਆ ਉਹਦਾ ਬੁਰਾ ਹਾਲ ਪਿੰਡਾਂ 'ਚ ਪੁੱਛੇ ਜਾਂਦੇ ਆ ਜਦੋਂ ਸਵਾਲ ਫਿਰ ਆਉਂਦਾ ਨਹੀਂ ਕੋਈ ਜਵਾਬ ਅੱਜ ਜਿਹੜਾ ਫਸਿਆ ਥੋਡੀ ਧੌਣ ਚ ਕੱਟਾਂਗੇ ਕੱਟਾਂਗੇ ਧੌਣ ਤੋਂ ਟੀਲਾ ਮੈਨੂੰ ਵੀ ਜੱਟ ਦਾ ਪੁੱਤ ਰਾਂ ਆਖੀ ਜੇ ਨਾ ਕੀਤਾ ਥੋਡੀ ਝਾੜੂ ਪਾਲਟੀ ਦਾ ਟੀਲਾ ਟੀਲਾ ਦੂਜਿਆਂ ਤੇ ਕਿੱਕਲੀ ਸੁਣਾਈ ਜਾਨਾ ਹੁਣ ਆਵਦੇ ਤੇ ਵੀ ਸਹਾਰੀ ਗੱਲਾਂ ਸੱਚੀਆਂ ਸੁਣਾਉਣ ਲੱਗਿਆ ਮੈਂ ਬਸ ਚੀਕਣਾ ਮਾਰੀ ਮੂੰਹ ਬੋਲੀ ਭੈਣ ਤੇਰੀ ਅੱਜ ਵੀ ੱੱਕੇ ਖਾਂਦੀ ਆ ਹਰੀ ਯਾਰ ਨੌਕਰੀ ਵਾਲਾ ਗੱਪ ਛੱਡੀ ਜਾ ਨਾ ਭਗਵੰਤ ਮਾਨਸਿਆ ਕਿੱਥੇ ਸ਼ਰਮ ਵੇਚ ਕੇ ਖਾਦੀ ਆ ਵਾਹਿਗੁਰੂ ਐਮਐਸਪੀ ਵਾਲੀ ਮੈਡਮ ਥੋੜੀ ਲੱਭਦੀ ਨਾ ਸਿਹਾਉਂਦੀ ਆ ਐਮਐਸਪੀ ਵਾਲੀ ਮੈਡਮ ਥੋੜੀ ਲੱਭਦੀ ਨਾ ਸਿਹਾਉਂਦੀ ਆ ਜਾ ਕੇ ਪਤਾ ਕਰ ਭਗਵੰਤ ਮਾਨਾ ਕਿੱਥੇ ਚੁਟਕੀਆਂ ਵਜਾਉਂਦੀ ਆ ਜਦੋਂ ਜਗਰਾਮਾਂ ਵਾਲੀ ਤੇਰੀ ਐਮਐਲਏ ਨੇ ਕੋਠੀ ਦੱਬੀ ਸੀ ਉਦੋਂ ਕਿਉਣੀ ਬੋਲਿਆ ਜੀਭ ਨੂੰ ਗੱਠ ਬੱਜੀ ਸੀ ਸਾਰੇ ਚੁੱਪ ਕਰਾ ਦਿੰਨਾ ਮੈਂ ਜਦੋਂ ਚੋਪਣੂ ਤੋੜੀ ਦਾ ਸਿੰਗਲਾ ਤੇਰਾ ਕਿਵੇਂ ਆ ਭਗਵੰਤ ਮਾਨਾ ਜਿਹਦੇ ਤੇ ਇਲਜ਼ਾਮ ਆ ਰੈਸਵਤ ਠੋਰੀ ਦਾ ਟਾਈਮ ਹੋ ਗਿਆ ਬਹੁਤਾ ਟਾਈਮ ਹੋ ਗਿਆ ਬਹੁਤਾ ਹੁਣ ਗੱਲ ਮੁੱਕਦੀ ਕਹਿ ਕੇ ਚੱਲਾਂ ਮੈਂ ਨਾ ਕੱਚੇ ਅਧਿਆਪਕ ਪੱਕੇ ਕੀਤੇ ਨਾ 43000 ਨੌਕਰੀ ਦਿੱਤੀ ਨਾ 2500 ਬਜ਼ੁਰਗਾਂ ਨੂੰ ਪੈਨਸ਼ਨ ਝਾੜੂ ਵਾਲਿਓ ਤੁਹਾਡੇ ਪੱਲੇ ਸਿਰਫ ਗੱਲਾਂ ਨੇ ਤੁਹਾਡੇ ਪੱਲੇ ਸਿਰਫ ਗੱਲਾਂ ਨੇ